ਚਾਹ ਤਾਂ ਬਣ ਗਈ ਹੈ ਨਾ, ਚਾਹ ਪੀ ਕੇ ਤੇ ਮੈਂ ਤਾਂ ਆਪਦਾ ਕੰਮ ਕਰਾਂ। ਇੱਕ ਤਾਂ ਰਾਤ ਨਾ ਮੱਛੜੇ ਚਖੇੜੇ ਨੇ ਇੰਨਾ ਕੰਮ ਵਧਾਇਆ ਪਿਆ ਹੈ, ਸਾਰਾ ਪੈਪ ਨਾਲ ਉਹ ਧੋਣਾ ਪੈਣਾ ਹੈ, ਤਾਂ ਤੂੰ ਛੱਤ ਹੂੰਝ ਕਿਉਂ ਨਹੀਂ ਪੈਣੀ ਹੈ। ਹਮ, ਹੁਣ ਜੇ ਇਹਨੂੰ ਮੈਂ ਕਹਿਤਾ ਵੀ ਮੇਰੇ ਨਾਲ ਲੱਗ ਜਾ, ਇਹ ਮਰਨਾ ਹੱਥ ਨੇ ਅਧੀਏ ਦੇ ਸਿਰੇ ਹੋ ਜਾਊਗਾ ਵੀ ਮੈਂ ਤਾਂ ਥੱਕ ਗਿਆ। ਜੇ ਤਾਂ ਆਪਦੀ ਆਪ ਲੱਗ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਕਹਿੰਦੀ ਨਹੀਂ ਮੈਂ। ਕਿਉਂ ਇਹ ਤਾਂ ਆਖੂਗਾ ਤੂੰ ਮੈਂ ਤੇਰਾ ਕੰਮ ਕਰਾਇਆ। ਐਡਾ ਮਰਨਾ ਹੈ ਨਾ ਥਾਂ ਥਾਂ ਲੈ ਨੀ ਉਹਦੇ ਇੱਥੇ ਰੱਖਿਆ ਪਿਆ, ਲੈ ਦੇਖ ਲਾ ਵੀ ਇਹਨਾਂ ਦੇ ਵਿੱਚ ਕੋਈ ਅਧੀਏ ਪੋਗੇ ਰੱਖਦਾ ਜੇ ਕੋਈ ਹੋਰ ਬੰਦਾ ਹੱਥ ਮਾਰ ਲੇ। ਉਹ ਤਾਂ ਉਹ ਗੱਲ ਹੋ ਗਈ, ਅੱਗੇ ਫੜੀ ਗਈ ਤੇਰੀ ਚੋਰੀ ਬਡੁੱਲਗਾ ਰੰਨ ਵੇਖ ਕੇ ਗੋਰੀ ਹੈ। ਉਹ ਸੱਚੀ ਗਾਇਆ ਗੀਤ, ਉਹ 'ਚ ਝੂਠ ਨਹੀਂ ਕੋਈ। ਉੱਥੇ ਦੇਖ ਲਿਆ ਵੈਸੇ ਉਹ ਕੱਲ ਉੱਥੇ ਕਰ, ਮੈਂ ਤਾਂ ਨਾ ਉੱਥੇ ਜਾਣਾ ਹੀ ਨਹੀਂ ਸੀ ਇਹਨੂੰ ਲੈ ਕੇ, ਐ ਜਿਹਾ ਉੱਥੇ ਦੇਖ ਕੇ ਆਇਆ। ਹੁਣ ਵੇਖ ਕਿਵੇਂ ਮੱਛਰਿਆ ਫਿਰਦਾ ਹੈ, ਖੜੀ ਕਿੰਨੀਆਂ ਕੁ ਰੰਗ ਬਰੰਗੀਆਂ ਦੇਖ ਕੇ ਆਇਆ ਹੋਊਗਾ। ਅੱਗੇ ਲੈ ਮੈਂ ਤਾਂ ਆਏ ਸਲੂਟ ਵਾਲੀ, ਉਹ ਤਾਂ ਤੂੰ ਇੱਥੇ ਮੈਨੂੰ ਰੋਜ਼ ਹੀ ਸਲੂਟ ਮਾਰਦਾ। ਅੱਗੇ ਮੈਂ ਤਾਂ ਤਾਂ ਲੱਗ ਬੁੱਧੂ ਦੇਖ ਬਣਾਉਂਦਾ, ਬੁੱਧੂ ਕਿਹਨੂੰ ਬਣਾਉਣਾ ਹੈ ਹੈ ਵੀ ਮੈਂ ਵੀ ਤੇਰੇ ਨਾਲ ਹੀ ਰਹਿਨੀ ਐ ਸਾਰਾ ਦਿਨ, ਫਿਰ ਤੇਰੇ ਨਾਲ ਮੱਥਾ ਖਪਾਈ ਕਰਦੀ ਐ। ਹੁਣ ਚਾਹ ਪਤਾ ਨਹੀਂ ਪੀਊਗਾ ਕਿ ਨਾ, ਚਾਹ ਤਾਂ ਪਰ ਕਿੱਥੇ ਚੰਗੀ ਲੱਗਦੀ ਐ ਹੁਣ, ਬਸ ਉਹੀ ਯਾਦ ਆ ਗਈ ਹੋਣੀ ਇਹਦੇ ਤਾਂ। ਅੱਗੇ ਮੈਂ ਤਾਂ ਸਲੂਟ, ਮੈਂ ਕਿਸੇ ਨੂੰ ਕਿਹਾ ਵੀ ਸਾਡੇ ਘਰੇ ਲੜਾਈ ਹੁੰਦੀ ਆ, ਉਹ ਕਹਿੰਦਾ ਤੂੰ ਆਏ ਆਏ ਕਰਕੇ ਸਲੂਟ ਮਾਰਿਆ ਕਰ, ਵੀ ਤੂੰ ਉਹਦੀ ਫਿਰ ਫੋਟੋ ਖਿੱਚ ਲੈ ਹੈ।